ਰਿਪੋਰਟ ਦਿੱਤੀ ਹੈ, ਇਹਦੇ ਵਿੱਚ ਇਹਨਾਂ ਇਹ ਸੀ। ਇੱਥੇ School of Eminence Girl School ਜਿਹੜਾ ਗੁਰੂ ਸਾਹਿਬ ਇੱਥੇ ਪਹੁੰਚੇ ਸੀ। ਕੁਝ ਦਿਨਾਂ ਤੋਂ ਇੱਕ ਅ, ਮਾਮਲਾ ਚੱਲ ਰਿਹਾ ਸੀ ਕਿ ਇੱਥੇ ਲੜਕੀਆਂ ਨਾਲ ਕੁਝ ਛੇੜਖਾਨੀ ਕੀਤੀ ਗਈ ਹੈ। ਇੱਕ ਟੀਚਰ ਹੈ ਕੋਈ ਰਾਜਕੁਮਾਰ ਚੁੱਗ, ਉਹਦਾ ਨਾਮ ਜਿਹੜਾ ਕੁਝ ਬੱਚੀਆਂ ਨੇ, ਲਗਭਗ ਬਾਰਾਂ ਤੇਰਾਂ ਬੱਚੀਆਂ ਨੇ ਉਹਦਾ ਨਾਮ ਲਿਖ ਕੇ ਦਿੱਤਾ ਹੈ ਕਿ ਇਹ ਜਿਹੜਾ ਟੀਚਰ ਹੈ ਸਾਡੇ ਨਾਲ ਬਦਸਲੂਕੀ ਕਰਦਾ ਹੈ। ਉਹਦੇ ਸੰਬੰਧ ਵਿੱਚ ਕੱਲ੍ਹ ਮੈਨੂੰ ਸ਼ਿਕਾਇਤ ਪ੍ਰਾਪਤ ਹੋਈ ਤੇ ਮੈਂ ਅੱਜ ਹੀ ਅ, ਸਰਕਾਰ ਵੱਲੋਂ ਮੇਰੀ ਡਿਊਟੀ ਲਾਈ ਗਈ ਤੇ ਅੱਜ ਹੀ ਮੈਂ ਇੱਥੋਂ ਦਾ ਟੂਰ ਰੱਖਿਆ ਤੇ ਸਕੂਲ ਵਿੱਚ ਆ ਕੇ ਦੇਖਿਆ, ਬੱਚਿਆਂ ਨਾਲ ਮਿਲੇ, ਉਹਨਾਂ ਦੇ ਪੇਰੈਂਟਸ ਨਾਲ ਮਿਲੇ ਤੇ ਜਿੱਦਾਂ ਦਾ ਮੈਂ ਦੇਖਿਆ ਕਿ ਇੰਨਾ ਵੱਡਾ ਗੰਭੀਰ ਮਸਲਾ ਹੈ, ਉਹ ਮੈਨੂੰ ਲਗਭਗ ਸਹੀ ਜਾਪਿਆ, ਜੋ ਕਿ ਬੱਚੀਆਂ ਜਿਹੜੀਆਂ ਕਿ ਅਨਮੈਚੁਰ ਬੱਚੀਆਂ ਦਸ ਦਸ ਬਾਰਾਂ ਬਾਰਾਂ ਸਾਲ ਦੀਆਂ, ਤੇ ਉਹ ਜਿੱਦਾਂ ਜਿਸ ਤਰੀਕੇ ਨਾਲ ਉਹ ਦੱਸ ਰਹੀਆਂ ਜਾਂ ਜਿੱਦਾਂ ਦੇ ਲਿਖਤੀ ਬਿਆਨ ਮੈਂ ਉਹਨਾਂ ਦੇ ਪੜ੍ਹੇ ਹੈ, ਉਸ ਤਰੀਕੇ ਨਾਲ ਇਹ ਹੈ ਕਿ ਮਾਮਲਾ ਜਿਹੜਾ ਹੈ ਬਹੁਤ ਗੰਭੀਰ ਤੇ ਮਾਮਲਾ ਜਿਹੜਾ ਇਹ ਅ, ਜੋ ਦੋਸ਼ ਲਾ ਰਹੀਆਂ ਬੱਚੀਆਂ ਉਹ ਬਿਲਕੁਲ ਸਹੀ ਹੈ। ਤੇ ਉਹਦੇ ਤੇ ਕਾਰਵਾਈ ਲਈ ਅੱਜ ਡਿਪਟੀ ਸਾਹਿਬ, ਐਸਐਚਓ ਸਾਹਿਬ, ਡੀਓ ਸਾਹਿਬ ਸਾਰੇ ਜਿਹੜਾ ਇੱਥੇ ਸੀਗੇ ਸਾਰਾ ਅਮਲਾ, ਤੇ ਉਹਨਾਂ ਨੂੰ ਕਿਹਾ ਹੈ ਕਿ ਇਹਦੀ ਛਾਨਬੀਨ ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ।